ਬੰਦੇ ਨੂੰ ਇਹਦਾ ਸ਼ੌਂਕ ਜ਼ਰੂਰ ਹੋਣਾ ਚਾਹੀਦਾ ਕੋਈ ਨਾ ਕੋਈ, ਕਿਉਂਕਿ ਜੇ ਤੁਹਾਡੇ ਕੋਲ ਸ਼ੌਂਕ ਹੈ ਨਾ ਤੇ ਤੁਸੀਂ ਖੁਸ਼ ਵੀ ਰਹਿੰਦੇ ਹੋ, ਤੁਸੀਂ ਮੈਂਟਲੀ ਫਿਜ਼ੀਕਲੀ ਫਿਟ ਰਹਿੰਦੇ ਹੋ, ਤੇ ਬਾਕੀ ਬੁਰਾਈਆਂ ਜਿਹੜੀਆਂ ਉਹ ਤੁਹਾਡੇ ਦਿਮਾਗ 'ਚ ਘੱਟ ਆਉਂਦੀਆਂ।
ਜੀ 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 ਜੀ
ਕੋਈ ਤੁਹਾਡਾ ਜਿਹੜਾ ਕੰਮ ਹੈ ਉਹ ਬੀਜ ਜਿਹੜਾ ਵਿਹਲਾ ਸਮਾਂ ਤੁਹਾਡਾ ਤੁਹਾਡੇ ਸ਼ੌਂਕ ਨਾਲ ਲੰਘ ਜਾਂਦਾ।
ਜੀ ਜੀ
ਅਲੀਗੜ੍ਹ ਤੋਂ ਮੰਗਾਇਆ ਮੈਂ, ਯੂਪੀ ਅਲੀਗੜ੍ਹ ਤੋਂ ਆਇਆ ਸੀਗਾ, ਮੇਰਾ ਮੇਰੇ ਗਰੁੱਪ ਦੇ ਵਿੱਚ ਸੀਗਾ ਫਰੈਂਡ, ਉਹਨਾਂ ਉਹਨਾਂ ਨੇ ਮੈਂ ਉਹ ਤੋਂ ਖਰੀਦਿਆ ਫਿਰ ਇਹ।
ਅੱਛਾ ਜੀ। ਜੀ ਅੱਛਾ, ਇਹ ਯੂਪੀ ਚੋਂ ਆਇਆ।
ਹਾਂ, ਯੂਪੀ। ਇੱਕ ਲਿਮਟਿਡ ਐਡੀਸ਼ਨ ਸਕੂਟਰ ਹੈ ਮੇਰਾ, ਇਹਦੇ ਨਾਲ ਮੈਂ ਸਾਈਡ ਕਾਰ ਲਾਈ ਹੈ ਸ਼ੋਲੇ ਫਿਲਮ ਵਾਲੀ, ਇਹ ਤਾਰਕ ਮਹਿਤਾ ਦਾ ਉਲਟਾ ਚਸ਼ਮਾ, ਉਹਦੇ ਵਿੱਚ ਵੀ ਤੁਸੀਂ ਵੇਖਿਆ ਹੋਊਗਾ ਸਾਈਡ ਕਾਰ ਲੱਗੀ ਹੈ ਸਕੂਟਰ ਤੇ, ਤੇ ਉਹੀ ਇਹਦੇ ਨਾਲ ਲੱਗੀ ਹੈ, ਬੜੀ ਵਧੀਆ ਲੱਗਦੀ ਹੈ।
ਠੀਕ ਠੀਕ ਹੈ ਜੀ। ਹਾਂਜੀ ਜੀ ਜੀ। ਫਰੀਦ ਦੇ ਮੇਲੇ ਤੇ ਬਈ ਸਕੂਟਰਾਂ ਦੇ ਕਿੰਗ ਨਾਲ, ਜਿਹੜੇ ਕਿ ਵੀਰ ਨੇ ਬਈ ਸ਼ੌਕ ਦੇ ਨਾਲ ਸਕੂਟਰ ਇਹ ਐਨ ਮੋਡੀਫਾਈ ਕੀਤੇ ਆ, ਤੇ ਤੁਹਾਨੂੰ ਦਿਖਾਉਨੇ ਆ ਅੱਜ ਸਾਰੇ ਇਹਨਾਂ ਸਕੂਟਰਾਂ ਬਾਰੇ ਤੇ ਵੀਰ ਨਾਲ ਵੀ ਕਰਵਾਉਂਦੇ ਆ ਗੱਲਬਾਤ ਕਿ ਕਿੱਦਾਂ ਸ਼ੌਕ ਜਾਗਿਆ। ਜਿਹੜੇ ਕਿ ਆਪਣੇ ਹੁਣ ਪੰਜਾਬ ਦੇ ਵਿੱਚ ਬਜਾਜ ਚੇਤਕ ਸਕੂਟਰ ਆ, ਉਹਨਾਂ ਦਾ ਹੀ ਸਮਾਨ ਮਿਲਣਾ ਬਹੁਤ ਔਖਾ। ਤੇ ਆਹ ਦੇਖੋ ਤੁਸੀਂ, ਸ਼ੌਕ ਦੇ ਨਾਲ ਸ਼ਿੰਗਾਰੇ ਹੋਏ ਆ। ਤੁਹਾਨੂੰ ਕੱਲਾ ਕੱਲਾ ਸਕੂਟਰ ਦਿਖਾਉਂਦੇ ਆ ਤੇ ਵੀਰ ਨਾਲ ਵੀ ਕਰਵਾਉਂਦੇ ਆ ਗੱਲਬਾਤ। ਆ ਤੁਸੀਂ ਦੇਖ ਸਕਦੇ ਹੋ ਬਈ, ਤੇ ਬਾਕੀ ਵੀਰ ਨਾਲ ਕਰਾਉਂਦੇ ਆ ਗੱਲ ਕਿਹੜਾ ਸਕੂਟਰ ਕਿੱਥੋਂ ਤੇ ਕਿਵੇਂ ਲਿਆ। ਆਹ ਤੁਸੀਂ ਦੇਖੋ ਬਈ, ਬਜਾਜ ਵੈਸਪਾ, ਬਜਾਜ ਚੇਤਕ। ਆ ਤੁਸੀਂ ਘੱਟੋ ਘੱਟ ਵੀ ਦਸ ਬਾਰਾਂ ਇੱਥੇ ਸਕੂਟਰ ਖੜੇ ਆ, ਤੇ ਆ ਤੁਹਾਨੂੰ ਮੈਂ ਕੱਲੇ ਕੱਲੇ ਦਿਖਾਉਂਦੇ ਆ। ਦੇਖੋ ਕਿੰਨੀ ਸੋਹਣੀ ਲੁੱਕ ਆ, ਤੇ ਜਿਹੜੇ ਕਿ ਪੰਜਾਬ ਦੇ ਵਿੱਚ ਅਲੋਪ ਹੋ ਗਏ ਆ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰੇ ਇੱਕ ਤੋਂ ਇੱਕ ਸਕੂਟਰ। ਵੀਰ ਨਾਲ ਵੀ ਕਰਾਉਂਦੇ ਆ ਗੱਲਬਾਤ ਵੀ ਇਹ ਕਿਵੇਂ ਸ਼ੌਂਕ ਜਾਗ ਗਿਆ, ਕਿੰਨੇ ਸੋਹਣੇ ਵੇਖੋ ਸਜਾ ਕੇ ਰੱਖੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂਜੀ ਵਧੀਆ ਜੀ।
ਲਓ ਜੀ, ਵੀਰ ਦੇ ਹੈਗੇ ਆ ਸਕੂਟਰ। ਤੇ ਕਿਵੇਂ ਬਈ ਸ਼ੌਂਕ ਜਾਗਿਆ ਇਹ, ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਸਕੂਟਰਾਂ ਦੇ ਸ਼ੌਂਕ ਨੂੰ ਤੁਸੀਂ ਅੱਜ ਤੱਕ ਨਿਭਾ ਰਹੇ ਹੋ?
ਮੈਨੂੰ ਹੋ ਗਏ ਦਸ ਸਾਲ ਜੀ।
ਅੱਛਾ ਜੀ।
ਹਾਂਜੀ, ਘਰੇ ਇੱਕ ਸਕੂਟਰ ਸੀਗਾ ਪ੍ਰੀਆ, ਉਹ ਮੈਂ ਚਲਾਇਆ ਸੀ ਛੋਟੇ ਹੁੰਦੇ ਆ, ਤੇ ਉਹ ਬੜਾ ਪੁਰਾਣਾ ਜਿਹਾ ਹੋ ਗਿਆ ਸੀ, ਮੈਂ ਉਹਨੂੰ ਰੈਨੋਵੇਟ ਕਰ ਲਿਆ।
ਅੱਛਾ ਜੀ। ਹੂੰ ਹੂੰ
ਉਹ ਆਇਆ ਸੀ ਨਾ ਗਾਣਾ ਨੀ ਤੂੰ ਚੇਤਕ ਕਰਾਇਆ ਨਵਾਂ ਰੰਗ ਨੀ, ਉਹ ਬਸ ਉਹ ਜਦੋਂ ਮੈਂ ਰੰਗ ਆਇਆ ਤਾਂ ਮੈਨੂੰ ਬੜਾ ਵਧੀਆ ਲੱਗਿਆ, ਲੋਕੀ ਵੀ ਪ੍ਰੇਜ਼ ਕਰਨ ਲੱਗ ਪਏ।
ਜੀ, ਹੂੰ
ਉਸ ਤੋਂ ਇੱਕ ਫਿਰ ਮੇਰਾ ਫਰੈਂਡ ਸੀ, ਉਹ ਕਹਿੰਦਾ ਮੈਂ ਸਕੂਟਰ ਵੇਚਣਾ, ਮੈਂ ਉਹਨੇ ਮੈਨੂੰ ਦੇਤਾ, ਮੈਂ ਇੱਕ ਹੋਰ ਰੈਨੋਵੇਟ ਕਰ ਲਿਆ।
ਹੂੰ ਅੱਛਾ ਜੀ।
ਫਿਰ ਇੱਕ ਤੋਂ ਦੋ ਐ ਸਿਲਸਿਲਾ ਚੱਲਦਾ ਚੱਲਦਾ ਹੁਣ ਬਾਈ ਤੇ ਆ ਗਿਆ ਜੀ।
ਅੱਛਾ, ਬਾਈ ਹੋ ਗਏ।
ਹਾਂਜੀ ਹਾਂਜੀ।
ਤੇ ਹੁਣ ਇਹ ਸਾਰੇ ਪੰਜਾਬ ਚੋਂ ਹੀ ਆਪਾਂ ਨੂੰ ਮਿਲ ਗਏ ਕਿ ਕਿਤੋਂ ਬਾਹਰੋਂ ਵੀ?
ਨਹੀਂ ਨਹੀਂ, ਅਲੱਗ-ਅਲੱਗ ਸਟੇਟ ਤੋਂ। ਜਿਵੇਂ ਆਹ ਦੇਖੋ ਹੁਣ ਜੀ, ਆਹ ਸਕੂਟਰ ਦੀ ਗੱਲ ਕਰੀਏ, ਇਹ ਅਲੀਗੜ੍ਹ ਤੋਂ ਮੰਗਾਇਆ ਮੈਂ, ਯੂਪੀ ਅਲੀਗੜ੍ਹ ਤੋਂ ਆਇਆ ਸੀਗਾ, ਮੇਰਾ ਮੇਰੇ ਗਰੁੱਪ ਦੇ ਵਿੱਚ ਸੀਗਾ ਫਰੈਂਡ, ਉਹਨਾਂ ਉਹਨਾਂ ਨੇ ਮੈਂ ਉਹ ਤੋਂ ਖਰੀਦਿਆ ਫਿਰ ਇਹ।
ਅੱਛਾ ਜੀ। ਅੱਛਾ ਜੀ। ਜੀ ਅੱਛਾ, ਇਹ ਯੂਪੀ ਚੋਂ ਆਇਆ।
ਹਾਂ, ਯੂਪੀ ਅਲੀਗੜ੍ਹ। ਆਹ ਤਾਮਿਲਨਾਡੂ ਦਾ, ਤੇ ਇਹ ਡਾਕਟਰ ਹੈਗੇ ਆ, ਡੈਂਟਿਸਟ ਹੈ ਬਠਿੰਡੇ।
ਠੀਕ ਹੈ ਜੀ। ਜੀ।
ਉਹ ਜਦੋਂ ਆਪਣੀ ਪੜ੍ਹਾਈ ਕਰਨ ਗਏ ਸੀ ਤਾਮਿਲਨਾਡੂ 'ਚ, ਉਹਨਾਂ ਨੇ ਸਕੂਟਰ ਖਰੀਦਿਆ ਸੀ।
ਠੀਕ ਆ। ਅੱਛਾ ਜੀ।
ਫਿਰ ਉਹ ਬਿਜ਼ੀ ਹੋ ਗਏ ਆਪਣੇ ਪ੍ਰੋਫੈਸ਼ਨ 'ਚ, ਤੇ ਉਹਨਾਂ ਨੇ ਫਿਰ ਸਕੂਟਰ ਮੈਨੂੰ ਦਿੱਤਾ, ਮੈਂ ਉਹਨਾਂ ਤੋਂ ਖਰੀਦਿਆ ਜੀ ਬਠਿੰਡੇ ਤੋਂ।
ਠੀਕ ਆ। ਅੱਛਾ
ਇਹ ਇਟਾਲੀਅਨ ਇਹ ਵੈਸਪਾ ਜੀ, ਇਹ ਪਹਿਲਾਂ ਆਉਂਦਾ ਸੀਗਾ, ਇਹ ਉੱਨੀ ਸੌ ਉਣਹੱਤਰ ਮਾਡਲ ਹੈ ਜੀ।
ਜੀ।
ਇਹ ਸਭ ਤੋਂ ਪੁਰਾਣਾ ਸਕੂਟਰ ਇਹ ਹੈ ਮੇਰਾ।
ਅੱਛਾ, ਉੱਨੀ ਸੌ ਉਣਹੱਤਰ। ਠੀਕ ਆ।
ਇਹ ਸਾਰਾ ਇਟਾਲੀਅਨ ਸਕੂਟਰ ਹੈ। ਆਹ ਨੱਕ ਇਹਦੀ ਨੋਜ਼ ਵੇਖੋ ਤੁਸੀਂ, ਡਿਫਰੈਂਟ ਹੈ ਸਾਰਿਆਂ ਤੋਂ। ਹਾਲੇ ਵੀ ਇਹ ਸਕੂਟਰ ਯੂਰਪ ਕੰਟਰੀ ਚੱਲਦੇ ਆ, ਇਟਲੀ ਦੇ ਵਿੱਚ।
ਹੂੰ
ਇਹ ਇਟਾਲੀਅਨ ਸਕੂਟਰ ਪਿਓਰਲੀ ਮੇਰਾ।
ਠੀਕ ਹੈ ਜੀ।
ਇਹ ਆ ਗਿਆ ਬਜਾਜ ਡੇਢ ਸੌ, ਕਿਉਂਕਿ ਨਾ ਜਿਹੜਾ ਆਫਟਰ ਇੱਕ ਸੌ ਪੰਜਾਹ ਤੋਂ ਬਾਅਦ ਬਜਾਜ ਨੂੰ ਲਾਇਸੈਂਸ ਦਿੱਤਾ ਵੈਸਪਾ ਨੇ, ਇਹ ਤੁਸੀਂ ਮੈਨੂਫੈਕਚਰ ਕਰ ਸਕਦੇ ਹੋ ਸਕੂਟਰ।
ਜੀ।
ਫਿਰ ਉਸ ਇਹ ਉੱਨੀ ਸੌ ਸਤੱਤਰ ਮਾਡਲ ਹੈ ਜੀ ਮੇਰਾ, ਸਤੱਤਰ।
ਠੀਕ ਆ।
ਇਹ ਆ ਗਿਆ ਪ੍ਰੀਆ ਮਾਡਲ, ਇਹ ਹੀ ਮੇਰਾ ਸਕੂਟਰ ਫਸਟ ਵਨ।
ਅੱਛਾ, ਆਹ ਤੁਹਾਡਾ ਪਹਿਲਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਤੇ ਇੱਥੋਂ ਹੀ ਮੈਂ ਜਾਗ ਲੱਗਿਆ ਸਾਰਾ ਮਤਲਬ। ਤੇ ਇਹ ਹੈਗਾ ਉੱਨੀ ਸੌ ਪਚਾਸੀ ਮਾਡਲ ਜੀ।
ਠੀਕ ਹੈ, ਪਚਾਸੀ ਮਾਡਲ ਹੈ।
ਹਾਂਜੀ ਹਾਂਜੀ। ਇਹ ਮੈਂ ਆਪਣੀ ਜਵਾਨੀ ਵੇਲੇ, ਮਤਲਬ ਜਦੋਂ ਮੈਂ ਹਲੇ ਸਟਾਰਟਿੰਗ ਕੀਤੀ ਸਕੂਟਰ ਸਿੱਖਣ ਦੀ, ਇਹ ਤੋਂ ਹੋਈ ਸੀ ਮੇਰੀ।
ਅੱਛਾ, ਇਸ ਤੋਂ ਹੀ ਸਟਾਰਟਿੰਗ ਹੋਈ, ਇੱਥੋਂ ਹੀ ਸਾਰਾ ਕੰਮ ਚੱਲਿਆ।
ਇੱਥੋਂ ਹੀ ਕੰਮ ਚੱਲਿਆ ਸਾਰਾ, ਹਾਂਜੀ।
ਠੀਕ ਹੈ ਜੀ।
ਇਹ ਜਿਹੜੇ ਮੈਨੂਫੈਕਚਰ ਹੋਇਆ ਸੀ ਪ੍ਰੀਆ, ਇਹ ਹੋਇਆ ਸੀ ਉੱਨੀ ਸੌ ਪਚੱਤਰ ਤੋਂ ਲੈ ਕੇ ਬਾਨਵੇਂ ਤੱਕ ਬਣੇ ਆ ਸਕੂਟਰ, ਪ੍ਰੀਆ ਸਕੂਟਰ ਜਿਹੜੇ ਸੀਗੇ।
ਹੂੰ ਜੀ।
ਤੇ ਮਹਾਰਾਸ਼ਟਰ ਗਰੁੱਪ ਆਫ ਕੰਪਨੀ ਨੇ ਬਣਾਇਆ ਸੀਗਾ, ਬਜਾਜ ਨੇ ਉਹਨਾਂ ਨੂੰ ਲਾਇਸੈਂਸ ਦਿੱਤਾ ਸੀ। ਮਹਾਰਾਸ਼ਟਰ ਪੂਨੇ ਬਣਦੇ ਸੀ ਇਹ ਜੀ।
ਜੀ।
ਹਾਂਜੀ ਹਾਂਜੀ। ਇਹ ਆ ਗਿਆ ਕੱਬ, ਬਜਾਜ ਕੱਬ। ਦੇਖੋ ਇਹਦਾ ਮੋਨੋਗ੍ਰਾਮ ਵੱਖਰਾ, ਆਹ ਮੋਨੋਗ੍ਰਾਮ ਵੱਖਰਾ ਮਹਾਰਾਸ਼ਟਰ ਗਰੁੱਪ ਕਰਕੇ ਆ, ਇਹ ਬਜਾਜ ਦਾ ਆਪਣਾ, ਇਹ ਬਜਾਜ ਦਾ ਮੋਨੋਗ੍ਰਾਮ ਹੈ।
ਜੀ। ਬਜਾਜ ਦਾ।
ਇਹ ਹੈਗਾ ਉਨਾਸੀ ਮਾਡਲ ਜੀ ਮੇਰਾ।
ਠੀਕ ਆ।
ਇਹ ਇਹ ਵੀ ਬਾਹਰਲਾ ਵੈਸਪਾ ਇਟਾਲੀਅਨ ਹੈ ਜੀ।
ਵੈਸਪਾ, ਇਹ ਵੀ ਇਟਾਲੀਅਨ।
ਹਾਂਜੀ ਹਾਂਜੀ। ਇਹ ਆ ਗਿਆ ਚੇਤਕ ਜੀ, ਮਹਾਰਾਣਾ ਪ੍ਰਤਾਪ ਦੇ ਘੋੜੇ ਦੇ ਨਾਂ ਤੇ ਰੱਖਿਆ ਗਿਆ ਸੀਗਾ ਨਾਂ ਇਹਦਾ ਚੇਤਕ।
ਜੀ।
ਮਹਾਰਾਣਾ ਪ੍ਰਤਾਪ ਦਾ ਘੋੜਾ ਸੀਗਾ, ਬਹੁਤ ਫੁਰਤੀਲਾ ਤੇ ਵਧੀਆ ਘੋੜਾ ਸੀਗਾ, ਉਹਦੇ ਨਾਂ ਤੋਂ ਇਹ ਨਾਂ ਲਿੱਤਾ ਚੇਤਕ।
ਠੀਕ ਆ। ਅੱਛਾ, ਉਹਦਾ ਨਾਂ ਚੇਤਕ ਸੀ, ਤਾਂ ਕਰਕੇ ਇਹਦਾ ਨਾਂ ਚੇਤਕ ਪਿਆ।
ਹਾਂਜੀ, ਤਾਂ ਇਹਦਾ ਨਾਂ ਚੇਤਕ ਪਿਆ।
ਠੀਕ ਆ।
ਇਹਦੇ ਚ ਕੀ ਹੋਇਆ ਜੀ, ਇਹ ਸਾਰੇ ਬਦਲ ਗਿਆ ਇਹ ਪ੍ਰੀਏ ਨਾਲੋਂ, ਇਹ ਟਾਇਰ ਵੱਡੇ ਹੋ ਗਏ, ਤਿੰਨ ਪੁਆਇੰਟ ਇਹ ਦਸ ਹੋ ਗਏ, ਤਿੰਨ ਤਿੰਨ ਪੰਜਾਹ ਦਸ, ਉਹ ਤਿੰਨ ਪੰਜਾਹ ਅੱਠ ਹੈ ਜੀ, ਉਹਨਾਂ ਦੇ ਟਾਇਰ ਛੋਟੇ ਆ।
ਹੂੰ ਜੀ। ਹੂੰ ਠੀਕ ਆ।
ਇੱਕ ਇਹਦੀ ਐਵਰੇਜ ਜ਼ਿਆਦਾ ਸੀਗੀ, ਇਹਦੀ ਪਿਕਅਪ ਜ਼ਿਆਦਾ ਸੀਗੀ, ਇਸ ਲਈ ਬਹੁਤ ਪਪੂਲਰ ਹੋਇਆ ਇਹ।
ਹੂੰ ਠੀਕ ਆ।
ਇਹ ਇਹ ਦੋ ਹਜ਼ਾਰ ਦੋ ਤੱਕ ਆਏ ਆ ਜੀ ਟੂ ਸਟ੍ਰੋਕ ਦੇ ਵਿੱਚ, ਤੇ ਫਿਰ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਛੇ ਤੱਕ ਫੋਰ ਸਟ੍ਰੋਕ ਤੇ ਆਇਆ, ਤੇ ਦੋ ਹਜ਼ਾਰ ਛੇ 'ਚ ਕੰਪਨੀ ਨੇ ਇਹਦੀ ਮੈਨੂਫੈਕਚਰਿੰਗ ਬੰਦ ਕਰਤੀ।
ਜੀ। ਜੀ।
ਹਾਂਜੀ। ਇਹ ਵੀ ਇੱਕ ਹਿਸਟੋਰੀਕਲ ਸਕੂਟਰ ਹੈ ਜੀ ਮੇਰਾ, ਨਰਮਦਾ। ਇਹ ਗੁਜਰਾਤ ਦੇ ਵਿੱਚ ਬਣਦਾ ਸੀਗਾ, ਗੁਜਰਾਤ ਨਰਮਦਾ ਆਟੋਮੋਬਾਈਲ ਲਿਮਟਿਡ, G N A L।
ਠੀਕ ਆ। ਹੂੰ
ਪਰ ਇਹ ਜਿਹੜਾ ਸਕੂਟਰ ਸੀਗਾ ਇਹ ਹਾਈਬ੍ਰਿਡ ਸੀਗਾ, ਯਾਨੀ ਵੈਸਪਾ ਤੇ ਚੇਤਕ ਨੂੰ ਮਿਲਾ ਕੇ ਬਣਾਇਆ ਗਿਆ ਸੀਗਾ ਸਕੂਟਰ। ਪਰ ਇਹ ਕਾਮਯਾਬ ਨਹੀਂ ਹੋਇਆ, ਬਹੁਤ ਘੱਟ ਸਕੂਟਰ ਬਣੇ ਤੇ ਇਹ ਫੇਲ ਹੋ ਗਿਆ ਜੀ ਸਕੂਟਰ।
ਠੀਕ ਆ। ਹੂੰ
ਤੇ ਇਹਦੀ ਇਹ ਬਹੁਤ ਰੇਅਰ ਸਕੂਟਰ ਹੈ, ਕੋਈ ਘੱਟ ਘੱਟ ਬਣੇ ਸੀਗੇ, ਇਸ ਲਈ ਘੱਟ ਗਿਣਤੀ 'ਚ ਆਏ।
ਠੀਕ ਆ।
ਹਾਂਜੀ। ਇਹ ਆ ਗਿਆ ਜੀ ਮੇਰਾ ਬਜਾਜ ਸੁਪਰ ਲਿਮਟਿਡ ਐਡੀਸ਼ਨ ਹੈ ਜੀ। ਆਹ ਦੇਖੋ, ਇਹ ਨਾ ਚੌਰਸ ਹੈਂਡਲ ਵਾਲਾ ਜੀ, ਸੁਪਰ ਗੋਲ ਹੈਂਡਲ 'ਚ ਵੀ ਆਇਆ, ਜਿਵੇਂ ਪ੍ਰੀਏ ਦੇ ਹੈਂਡਲ ਵਾਲੇ 'ਚ ਵੀ ਆਇਆ, ਪਰ ਇਹ ਚੌਰਸ ਹੈਂਡਲ ਦਾ।
ਠੀਕ ਆ।
ਤੇ ਇਹ ਇਹ ਵੀ ਇੱਕ ਲਿਮਟਿਡ ਐਡੀਸ਼ਨ ਸਕੂਟਰ ਹੈ ਮੇਰਾ। ਇਹਦੇ ਨਾਲ ਮੈਂ ਸਾਈਡ ਕਾਰ ਲਾਈ ਹੈ ਸ਼ੋਲੇ ਫਿਲਮ ਵਾਲੀ, ਜਿਵੇਂ ਤਾਰਕ ਮਹਿਤਾ ਦਾ ਉਲਟਾ ਚਸ਼ਮਾ, ਉਹਦੇ ਵਿੱਚ ਵੀ ਤੁਸੀਂ ਵੇਖਿਆ ਹੋਊਗਾ ਸਾਈਡ ਕਾਰ ਲੱਗੀ ਹੈ ਸਕੂਟਰ ਤੇ, ਤੇ ਉਹੀ ਇਹਦੇ ਨਾਲ ਲੱਗੀ ਹੈ, ਬੜੀ ਵਧੀਆ ਲੱਗਦੀ ਹੈ।
ਠੀਕ ਠੀਕ ਹੈ ਜੀ। ਹਾਂਜੀ ਜੀ ਜੀ
ਜਦੋਂ ਮੈਂ ਲੈ ਕੇ ਸੜਕ ਤੇ ਆਉਣਾ ਹੈ ਤਾਂ ਬੜੇ ਲੋਕਾਂ ਦੇ ਚਿਹਰੇ ਤੇ ਰੌਣਕ ਆ ਜਾਂਦੀ ਹੈ ਕਿ ਆਹ ਨਵੀਂ ਚੀਜ਼ ਹੈ, ਤੇ ਬੜੇ ਲੋਕੀ ਖੁਸ਼ ਹੁੰਦੇ ਆ ਇਹਨੂੰ ਵੇਖ ਕੇ।
ਜੀ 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 ਜੀ
ਤੇ ਮੇਰਾ ਇਹ ਮਤਲਬ ਮੇਰਾ ਇਹ ਮੰਨਣਾ ਹੈ ਕਿ ਜ਼ਿੰਦਗੀ 'ਚ ਬੰਦੇ ਨੂੰ ਇਹਦਾ ਸ਼ੌਂਕ ਜ਼ਰੂਰ ਹੋਣਾ ਚਾਹੀਦਾ ਕੋਈ ਨਾ ਕੋਈ, ਕਿਉਂਕਿ ਜੇ ਤੁਹਾਡੇ ਕੋਲ ਸ਼ੌਂਕ ਹੈ ਨਾ ਤੇ ਤੁਸੀਂ ਖੁਸ਼ ਵੀ ਰਹਿੰਦੇ ਹੋ, ਤੁਸੀਂ ਮੈਂਟਲੀ ਫਿਜ਼ੀਕਲੀ ਫਿਟ ਰਹਿੰਦੇ ਹੋ, ਤੇ ਬਾਕੀ ਬੁਰਾਈਆਂ ਜਿਹੜੀਆਂ ਉਹ ਤੁਹਾਡੇ ਦਿਮਾਗ 'ਚ ਘੱਟ ਆਉਂਦੀਆਂ, ਕੋਈ ਤੁਹਾਡਾ ਜਿਹੜਾ ਕੰਮ ਹੈ ਉਹ ਬੀਜ ਦਿਨ ਜਿਹੜਾ ਵਿਹਲਾ ਸਮਾਂ ਤੁਹਾਡਾ ਤੁਹਾਡੇ ਸ਼ੌਂਕ ਨਾਲ ਲੰਘ ਜਾਂਦਾ।
ਜੀ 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 ਸ਼ੌਕ ਨਾਲ।
ਇਸ ਲਈ ਮੈਂ ਕਹਿੰਦਾ ਨਵੀਂ ਜਨਰੇਸ਼ਨ ਨੂੰ ਕੋਈ ਨਾ ਕੋਈ ਸ਼ੌਂਕ ਜ਼ਰੂਰ ਰੱਖਣਾ ਚਾਹੀਦਾ।
ਜੀ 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 ਜੀ
ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਰੱਖ ਸਕਦੇ ਹਾਂ।
ਜੀ
ਤੇ ਇਹੀ ਮੇਰਾ ਮੈਸੇਜ ਹੈ ਸੁਸਾਇਟੀ ਨੂੰ।
ਜੀ। ਜਿਵੇਂ ਕਿ ਇਹਨਾਂ ਦੀ ਸਰਵਿਸ ਵਗੈਰਾ ਦਾ ਕਿੱਦਾਂ ਮੇਨਟੇਨ ਕਰਦੇ ਹੋ?
Thank you ਜੀ।
ਕਿਉਂਕਿ ਹੁਣ ਜ਼ਿਆਦਾਤਰ ਮਕੈਨਿਕ ਜਿਹੜੇ ਸਕੂਟਰਾਂ ਦਾ ਕੰਮ, ਜਿਹੜੇ ਨਾਰਮਲ ਸਕੂਟਰ ਆਪਣੇ ਘਰਾਂ 'ਚ ਉਹਨਾਂ ਦਾ ਵੀ ਨਹੀਂ ਕੰਮ ਹੁੰਦਾ, ਕਿਉਂਕਿ ਸਾਰੇ ਮੋਟਰਸਾਈਕਲ ਹੁੰਦੇ, ਫਿਰ ਇਹਨਾਂ ਦਾ ਕਿਵੇਂ ਤੁਸੀਂ ਸੈਟਿੰਗ ਕਰਦੇ ਸਾਰੀ?
ਹਾਂਜੀ ਹਾਂਜੀ। ਆ ਦੇਖੋ ਜੀ, ਇਹ ਤੇ ਬਹੁਤ ਰੇਅਰ ਮਕੈਨਿਕ ਹੈ, ਕਿਉਂਕਿ ਨਾ ਕੋਈ ਇਹਨੂੰ ਹੱਥ ਨਹੀਂ ਪਾਉਂਦਾ।
ਜੀ ਜੀ
ਕੋਈ ਜਿੰਨੇ ਟਾਈਮ 'ਚ ਇੱਕ ਸਕੂਟਰ ਹੋਣਾ, ਉਹਨੇ ਟਾਈਮ 'ਚ ਪੰਜ ਐਕਟਿਵਾ ਦੀ ਸਰਵਿਸ ਕਰ ਦਿੰਦੇ ਆ।
ਜੀ ਜੀ ਸਹੀ ਹੈ ਜੀ।
ਇਸ ਲਈ ਇਹਦਾ ਆੜੀ ਪਾਈ ਆ, ਹੁਣ ਦੋਸਤਾਂ ਮਿੱਤਰ ਬਣਾਏ ਆ ਆਪਣੇ ਮਕੈਨਿਕ।
ਠੀਕ ਹੈ ਜੀ, ਠੀਕ ਹੈ।
ਹੁਣ ਜਿਵੇਂ ਆਹ ਸਕੂਟਰ ਸੀਗਾ ਲਿਆਂਦਾ, ਹੁਣ ਇਹਦੀ ਤਾਰ ਟੁੱਟ ਤੋੜਤੀ ਕਿਸੇ ਨੇ, ਬੈਠੇ ਬੈਠੇ ਕੋਈ ਮਰੋੜ ਗਿਆ।
ਹਾਂ ਹਾਂ, ਵੀ ਜਿਵੇਂ ਕੋਈ ਦੇਖਦਾ ਚੈੱਕ ਕਰਦਾ ਲਾ।
ਹਾਂਜੀ ਹਾਂਜੀ। ਤੇ ਹੁਣ ਇਹ ਬੁਲਾਇਆ ਮਕੈਨਿਕ ਮੈਂ ਆਪਣਾ, ਉਹ ਆਊਗਾ ਹੁਣ।
ਹੂੰ, ਠੀਕ ਹੈ ਜੀ, ਠੀਕ ਹੈ ਠੀਕ ਹੈ।
ਐਂ ਲਿਹਾਜ਼ ਪਾਈ ਹੈ ਉਹਨਾਂ ਨਾਲ, ਫੈਮਿਲੀ ਰਿਲੇਸ਼ਨ ਬਣ ਗਿਆ ਹੁਣ ਤਾਂ।
ਪਿਆਰ ਆ ਜਾਣੀ ਉਹਨਾਂ ਨਾਲ, ਉਦੋਂ ਹੀ ਕਰ ਜਾਂਦੇ।
ਹਾਂਜੀ ਹਾਂਜੀ।
ਠੀਕ।
ਵੈਸੇ ਉਹ ਹੈ ਵੀ ਬ- ਮੇਰੇ ਤੋਂ ਮੇਰੇ ਮੇਰੇ ਅੰਕਲ ਦੀ ਉਮਰ ਦੇ ਆ ਸਾਰੇ, ਤੇ ਉਹਨਾਂ ਨਾਲ ਮਤਲਬ ਵਧੀਆ ਮੇਰੇ ਨਾਲ ਹੈਗਾ ਸਹਿਚਾਰ ਉਹਨਾਂ ਦਾ, ਆ ਜਾਂਦੇ ਆ ਸੱਦੇ ਤੇ।
ਹੂੰ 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 ਠੀਕ ਹੈ ਜੀ।
ਆਉਣ ਵਾਲੇ ਸਮੇਂ 'ਚ ਇਹ ਵੀ ਸਮੱਸਿਆ ਇੱਕ ਆਊਗੀ ਮੈਨੂੰ, ਇਸ ਲਈ ਮੈਂ ਆਪ ਵੀ ਕੰਮ ਸਿੱਖ ਰਿਹਾ ਮਾੜਾ ਮੋਟਾ ਕੋਈ, ਤਾਂ ਕਿ ਇਹਨਾਂ ਦੀ ਇੰਨਾ ਕੁ ਹਾਂ ਥੋੜਾ ਮੋਟਾ ਆਪ ਕਰ ਲਈਦਾ ਹੈ।
ਹਾਂ ਜੀ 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 ਠੀਕ ਹੈ ਠੀਕ ਹੈ। ਜੇ ਉਹਨਾਂ ਕੋਲ ਹੁੰਦਾ ਤੁਸੀਂ ਆਪ ਹੀ ਕਰ ਲੈਂਦੇ ਹੋ, ਤੇ ਫਿਰ ਚਲਾਉਣੇ ਤਾਂ ਹਰ ਰੋਜ਼ ਡੇਲੀ ਕੇ?
ਨਹੀਂ, ਵੀਕਲੀ ਸੰਡੇ ਸੰਡੇ ਮੈਂ ਚਲਾਉਣਾ।
ਅੱਛਾ,
ਨਹੀਂ ਤਾਂ ਮੈਂ ਮਤਲਬ ਲੈ ਵੀ ਜਾਂਦਾ, ਡੇਲੀ ਵੀ ਕੱਢ ਲਈਦਾ ਕੋਈ ਨਾ ਕੋਈ।
ਠੀਕ ਹੈ। ਜੀ ਜੀ ਜੀ, ਵੀ ਇੱਕ ਅੱਧਾ ਤੁਸੀਂ ਗੇੜਾ ਲਾਉਂਦੇ ਰਹਿੰਦੇ ਹੋ।
ਹਾਂਜੀ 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 ਹਾਂਜੀ।
ਇਹ ਹੁੰਦਾ ਜੀ ਸ਼ੌਂਕ। ਤੇ ਵੀਰ ਦੀਆਂ ਤੁਸੀਂ ਗੱਲਾਂ ਸੁਣ ਹੀ ਲਈਆਂ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਜਿਵੇਂ ਕਿ ਅੱਜ ਕੱਲ ਤੁਸੀਂ ਦੇਖ ਸਕਦੇ ਹੋ, ਤੇ ਆਹ ਦੇਖੋ ਸ਼ੌਂਕ ਦੇ ਨਾਲ ਤੁਹਾਨੂੰ ਦੁਬਾਰਾ ਇੱਕ ਵਾਰੀ ਮੈਂ ਸਾਰੇ ਦਿਖਾ ਦਿੰਨਾ। ਇੱਧਰ ਸਾਡਾ ਮਨੋਜ ਵੀਰ ਬੈਠਾ ਸੁਪਰ ਪੂਰਾ ਘੈਂਟ, ਮੁੱਲ ਕੋਈ ਨਹੀਂ ਹੈ ਨਾ।
ਪੂਰਾ ਯਾਰ ਸ਼ੌਕ ਦਾ ਵਾਕਈ ਅੱਜ ਪਤਾ ਲੱਗਾ ਮੁੱਲ ਕੋਈ।
ਲਓ ਜੀ, ਇਧਰ ਵੀਰ ਸਾਰੇ ਬੈਠ ਕੇ ਇੱਥੇ ਵੀ ਆਪਦੀਆਂ ਫੋਟੋ ਵਗੈਰਾ ਵੇਖ ਰਹੇ ਤੇ ਫੀਲ ਲੈ ਰਹੇ ਆ, ਆਪਦੇ ਸਾਰੇ ਦੇਖ ਸਕਦੇ ਆ। ਘੈਂਟ ਆ ਪੂਰਾ।
ਗਾਣਾ ਹੀ ਲੈ ਦੇ ਤਾਰ ਤੋਂ।
ਲਓ ਜੀ, ਆ ਸਾਰੇ ਇੰਜਨ ਵਗੈਰਾ ਸੀਸੀ ਜਿੰਨਾ ਵੀ ਹੈਗਾ ਸਾਰਾ ਉੱਪਰ ਲਿਖਿਆ ਹੋਇਆ।